ਆਪਾਂ ਆ ਗਏ ਸੀ ਮੰਡੀ 'ਚ ਤੇ ਅੱਜ ਆਪਣੀ ਕਣਕ ਜੋਖਣਗੇ। ਚੌਥਾ ਪੰਜਵਾਂ ਦਿਨ ਅੱਜ ਕਣਕ ਆਈ ਨੂੰ, ਤੇ ਗੁਰਫਤਿਹ ਵੀ ਨਾਲ ਆ ਗਿਆ, ਕਹਿੰਦਾ ਮੈਂ ਵੀ ਜਖਾਊਂ ਨਾਲ। ਚੱਲੀਏ ਪੁੱਤ ਘਰੇ, ਫੋਨ ਕਰਨਗੇ ਉਹ, ਕਹਿੰਦੇ ਅਸੀਂ ਫੋਨ ਕਰਾਂਗੇ ਜੋ ਜੋਖਣੀ ਹੋਈ।
ਮੈਂ ਆਊਂਗਾ ਆਊਂਗਾ ਮੈਂ ਆਊਂਗਾ ਫਿਰ ਤੋਂ।
ਚੱਲੀਏ, ਚਲੋ ਚੱਲਦੇ ਹਾਂ, ਆ ਜਾ। ਕੱਲ ਟਰੱਕ ਭਰਨ ਲੱਗ ਗਏ ਇਹ, ਤਾਂ ਕਰਕੇ ਟਾਈਮ ਲੱਗ ਗਿਆ। ਉਹ ਪਰ ਲਿਆਂ ਦੇ ਦੇਖੋ ਕਿੰਨੀਆਂ ਬੋਰੀਆਂ ਪਈਆਂ ਨੇ, ਉਹਨਾਂ ਦੀ ਢੇਰੀਆਂ ਘੱਟ ਨੇ। ਲਓ ਬਈ ਕੰਡਾ ਲੈ ਆਏ, ਹੁਣ ਜੋਖਾਂਗੇ ਕਣਕ। ਆਪਾਂ ਤੇ ਸਾਡਾ ਕਣਕ ਜਖਾਉਣ ਆਇਆ ਨਾਲ। ਬੋਰੀਆਂ ਗਿਣੀ ਚੱਲੀ ਚੰਗਾ ਹੈ, ਆਹ ਤਾਂ ਚੱਕ ਲਾ ਤੂੰ।
ਇੱਕ ਕਿੱਥੇ ਰਹਿ ਗਿਆ?
ਉੱਤਰ ਆ ਮੈਂ ਤੇ ਗੁਰਫਤਿਹ ਮੰਡੀ ਚ ਮੰਜਾ ਚੱਕਣ ਆਏ ਹੋਏ ਸੀ, ਅਸੀਂ ਸ਼ਾਰਟਕਟ ਰਸਤਾ ਫੜ ਲਿਆ। ਆ ਟੋਬੇ ਵਾਲੇ ਰਸਤੇ ਆ ਗਏ।
ਰਾਸਤਾ
ਇੱਧਰ ਤਾਂ ਟੋਬੇ ਚੋਂ ਮਿੱਟੀ ਮੁੱਟੀ ਕੱਢੀ ਪਈ ਹੈਗੀ। ਮੈਨੂੰ ਤਾਂ ਲੱਗਦਾ ਇੱਥੇ ਸਾਰੀ ਮਿੱਟੀ ਪਾ ਕੇ ਇਹਦਾ ਇੱਕ ਸਾਲ ਬਣਾਉਣਗੇ। ਉਹ ਪਰਾਂ ਗਰਾਊਂਡ ਬਣੀ ਜਾਂਦਾ ਗਾ, ਤੇ ਅੱਗੇ ਪਾਰਕ ਵੀ ਆ, ਉਹ ਵੀ ਤੁਹਾਨੂੰ ਵਿਖਾਵਾਂਗੇ,
ਉਹ ਅਗਲੇ ਬਲੌਗ ਤੇ ਦਿਖਾਵਾਂਗੇ।
ਇਸੇ ਬਲੌਗ 'ਚ ਦਿਖਾਵਾਂਗੇ ਪੁੱਤ, ਇਸੇ ਬਲੌਗ 'ਚ ਹੀ।
ਹੈਂ
ਆ ਇੱਥੇ ਨਰੇਗਾ ਵਾਲਿਆਂ ਨੇ ਕੱਢੀ ਹੋਊ ਸਾਰੀ ਆ ਮਿੱਟੀ। ਚਲੋ ਜੀ, ਚਲੋ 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 ਚਲੋ।
ਪਾਪਾ ਪਾਪਾ ਜਦੋਂ ਹਨਾ ਗਰਾਊਂਡ ਬਣ ਗਿਆ ਨਾ, ਫਿਰ ਹਨਾ ਅਸੀਂ ਹਨਾ ਫਿਰ ਹਨਾ ਤੂੰ ਖੇਡਿਆ ਕਰੀ ਉੱਥੇ।
ਹੂੰ ਆਹ ਸਾਹਮਣੇ ਮਾਤਾ ਰਾਣੀ ਦੀ ਜਗ੍ਹਾ ਆ ਗਈ। ਇੱਕ ਆਹ ਰਾਹ ਕੱਢਤਾ ਵਿਚਾਲ ਦੀ, ਵਿਚਾਲ ਦੀ ਉਧਰ
ਪਾਪਾ ਸਿੱਧੇ ਰਾਸਤੇ,
ਗਰਾਊਂਡ ਕਿੰਨੀ ਜਾਂਦਾ ਰਾਹ ਇਹ।
ਪਾਪਾ
ਉਹ ਜਿੱਥੇ ਚਿੱਟੀ ਚਿੱਟੀ ਬੈਟ ਜੀ ਕਲੀ ਰਹਿੰਦੀ ਹੈ, ਉੱਥੇ ਬਣ ਰਿਹਾ ਸਾਰਾ ਗਰਾਊਂਡ।
ਪਾਪਾ ਸੀਕਰੇਟ ਰਾਸਤਾ। ਪਾਪਾ ਇੱਧਰ, ਪਾਪਾ ਗਰਾਊਂਡ ਤੇ ਇੱਧਰ ਵੀ ਲੱਗ ਜੂ ਹਨਾ।
ਮਿੱਟੀ ਮੁੱਟੀ ਤਾਂ ਪਾਈ ਪਈ ਹੈਗੀ। ਆਹ ਟੋਬਾ ਇੰਨਾ ਕੁ ਰਹਿ ਗਿਆ ਇੱਧਰੋਂ।
ਪਾਪਾ ਗਰਾਊਂਡ ਤੇ ਇੱਧਰ ਹੀ ਆਇਆ ਕਰਾਂਗੇ ਅਸੀਂ।
ਹੂੰ ਆਹ ਇੱਧਰ ਪਾਰਕ ਬਣਾਇਆ ਹੋਇਆ ਬਹੁਤ ਸੋਹਣਾ,
ਪਾਪਾ ਖੇਡਣ ਚੱਲੀਏ, ਖੇਡਣ ਚੱਲੀਏ
ਬਹੁਤ ਵੱਡਾ ਪਾਰਕ ਹੈ। ਹੈਂ ਹੁਣ ਆਪਣੇ ਕੋਲ ਮੰਜਾ ਪੁੱਤ, ਫੇਰ ਆਵਾਂ ਕਦੇ।
ਖੇਡਣ।
ਦੇਖੋ ਬੱਚਿਆਂ ਦੇ ਖੇਡਣ ਲਈ ਝੂਲੇ ਝਾਲੇ ਸਾਰਾ ਕੁਝ ਹੈਗਾ।
ਮੈਂ ਤਾਂ।
ਲਓ ਬਈ ਅੱਜ ਆਪਣੇ ਢੋਲ ਵੀ ਭਰਤੇ, ਦੋਨੇ ਢੋਲ ਭਰਤੇ। ਕੋਈ ਬੰਦਾ ਮਿਲਿਆ ਨਹੀਂ, ਫਿਰ ਆਪ ਹੀ ਘਰਦਿਆਂ ਨੇ ਲੱਗ ਕੇ ਨਾਲ ਪਵਾਤੀ।
ਆ ਬਾਕੀ ਅਸੀਂ ਜੋਖਤੀ ਢੋਲ ਭਰ ਕੇ ਜਿਹੜੀ ਬਚ ਗਈ ਸੀਗੀ, ਤੇ ਇਹ ਮਹਾ ਕਿਸੇ ਨੂੰ ਚਲ ਦੇ ਦਾਂਗੇ, ਇਹ ਵੇਚ ਦਾਂਗੇ। ਤੇ ਇੱਧਰ ਸਾਡਾ ਗੁਰਫਤਿਹ ਗੱਟੇ ਭਰੀ ਜਾਂਦਾ, ਕਹਿੰਦਾ ਤੂੰ ਨਾ ਲੱਗ ਮੈਨੂੰ, ਕਹਿੰਦਾ ਮੈਂ ਆਪੇ ਭਰੂੰਗਾ। ਕਹਿੰਦਾ ਵਾਲਾ ਭਰ ਜੂ ਪੁੱਤ, ਚੱਕਣਾ ਔਖਾ ਹੋ ਜੂ ਇੰਨਾ, ਮਸ਼ੀਨ ਤੇ ਕਿਵੇਂ ਲੈ ਕੇ ਜਾਊਂ ਮੋਟਰਸਾਈਕਲ ਤੇ? ਉਹ ਹੋਰ ਚ ਭਾਲਾ ਲੈ, ਹੋਰ ਭਾਂਡਾ ਦਿੰਨੇ ਤੈਨੂੰ, ਹੋਰ ਭਾਂਡਾ ਦਿੰਨੇ। ਬਸ ਬਸ ਬਸ, ਇਹ ਚ ਨਾ ਪਾ ਵਾਲਾ, ਫਿਰ ਚੱਕਣੀ ਔਖੀ ਹੋ ਜੂ ਇਹ।
ਅਚਾਰ ਕਿੱਥੇ ਮਿਲੂ?
ਚਲੋ ਇਧਰੋਂ ਸਾਰੀ ਕਰ ਦੇ ਇਕੱਠ, ਮਾਰ ਦੇ ਸਮਾਰ ਕੇ। ਆ ਭਾਂਡਾ ਆ ਚੱਕ ਦੇ ਸਮਾਨ।
ਭਾਂਡੇ ਸਾਈਡ ਕਰ ਦੇ ਪੁੱਤ, ਭਾਂਡੇ ਸਾਈਡ ਤੇ ਕਰ ਦੇ ਪੁੱਤ।
ਹੋ ਗਿਆ ਡੇਢ ਕੁ ਗੱਟਾ ਇਹ ਵੀ। ਬਸ ਕਰ ਪੁੱਤ, ਨਾਲੋਂ ਹੁਣ ਕੰਡ ਲੜੂਗੀ। ਬਾਕੀ ਆ ਨਵੀਂ ਕਣਕ, ਬਾਕੀ ਆ ਨਵੀਂ ਕਣਕ ਧੋ ਕੇ ਪਾਤੀ ਸੁੱਕਣੀ। ਹਾਂ, ਇੱਕ ਤਾਂ ਰੇਤਾ ਰੂਤਾ ਨਿਕਲ ਗਿਆ, ਚੱਲ ਇੰਨੇ ਨਾਲ ਹੁਣ ਪੀਣਾ ਕਰਾਉਣ ਦੀ ਲੋੜ ਨਹੀਂ ਬਸ। ਅੱਜ ਆਪਾਂ ਸੁਸਾਇਟੀ ਦੇ ਟਰੈਕਟਰ ਨਾਲ ਚਰੀ ਤੇ ਬਾਜਰਾ ਬੀਜ ਰਹੇ ਹਾਂ, ਤੇ ਉਹ ਪਰਲੇ 'ਚ ਚਰੀ ਬੀਜੀ ਹੈ ਤੇ ਇਹਦੇ ਵਿੱਚ ਬਾਜਰੇ ਦਾ ਸਿੱਟਾ ਦਿੱਤਾ ਹੈਗਾ ਤੇ ਬਾਅਦ ਚ ਉੱਤੋਂ ਵਾਹਤਾ।